ਇੱਕ ਵਰਤ ਆਉਂਦਾ, ਮੈਂ ਨਾਲ ਹੀ ਕਲੈਰੀਫਿਕੇਸ਼ਨ ਕਰ ਦਿਆਂ, ਕਿਉਂਕਿ ਅੱਜ ਕੱਲ੍ਹ ਕਹਿ ਦਿੰਦੇ, "ਗਿਆਨੀ ਜੀ ਮਾਫੀ ਮੰਗੋ।" ਇਸ ਕਰਕੇ ਮੈਂ ਪਹਿਲਾਂ ਕਲੀਅਰ ਕਰ ਦਿਆਂ ਵੀ ਮੈਂ ਹਿੰਦੂ ਬੀਬੀਆਂ ਨੂੰ ਨਹੀਂ ਕਹਿ ਰਿਹਾ, ਮੈਂ ਆਪਣੀਆਂ ਸਿੱਖ ਬੱਚੀਆਂ ਨੂੰ ਕਹਿ ਰਿਹਾ। ਸਾਡਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ। ਸਾਡੀਆਂ ਬੀਬੀਆਂ ਵੀ ਕਹਿਣ ਲੱਗ ਪਈਆਂ ਨੇ ਵੀ ਮੈਂ ਐਤਕੀਂ ਵਰਤ ਰੱਖਣਾ ਹੈ, ਤੇ ਮੈਨੂੰ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਨੇ, ਮੇਰੇ ਮਿੱਤਰ ਨੇ, ਤੇ ਮੈਨੂੰ ਕਹਿੰਦੇ, "ਉਸਤਾਦ ਜੀ, ਇਹਦਾ ਮਤਲਬ ਕੀ ਹੁੰਦਾ ਕਰਵੇ ਚੌਥ ਦਾ?" ਮੈਂ ਕਿਹਾ, ਇਹਦਾ ਮਤਲਬ ਹੁੰਦਾ ਇੱਕ ਸਾਲ ਦਾ ਪਤੀ ਨਹੀਂ ਮਰੇਗਾ, ਸਾਲ ਦਾ ਬੀਮਾ। ਆਹ ਜਿਹੜਾ karwa chauth ਹੈ ਨਾ, ਇਹ ਬੀਬੀਆਂ ਦਾ ਭਾਵ ਹੁੰਦਾ ਸਾਲ ਦਾ ਬੀਮਾ। ਵੀ ਮੈਂ 11,000 ਦਾ ਸੂਟ ਲੈਣਾ ਈ, ਤੇ ਆਉਂਦੇ ਕਰਵਾ ਚੌਥ ਦੇ ਵਰਤ ਤੱਕ ਤੈਨੂੰ ਕੋਈ ਖਤਰਾ ਨਹੀਂ, ਮੈਂ ਭਾਵੇਂ ਪਹਿਲਾਂ ਮਰ ਜਾਂ। ਕਿਉਂਕਿ ਬੀਬੀ ਨੇ ਤੇ ਕਰਵਾ ਚੌਥ ਵਰਤ ਕੇ ਬੰਦੇ ਦਾ ਕੰਮ ਸੈੱਟ ਹੋ ਗਿਆ, ਤੇ ਜੇ ਭਲਾ ਬੀਬੀ ਮਰ ਗਈ ਤੇ ਪਵਾੜਾ ਫੇਰ ਉਹ। ਤੇ ਵਰਤ ਰੱਖਦੀਆਂ ਕਿਸ ਤਰ੍ਹਾਂ ਨੇ? ਇਹ ਵਰਤ ਰੱਖਦੀਆਂ ਨੇ ਵੀ ਪਹਿਲਾਂ ਤਾਂ 11,000 ਦਾ ਸੂਟ ਬਣਾ ਕੇ ਦੇ, ਤੇ ਪੱਟੀ ਜਾ ਕੇ 3 ਪਾ ਦੇਸੀ ਘਿਓ ਦੀਆਂ ਫੈਣੀਆਂ ਪੱਟੀ ਤੋਂ ਲਿਆ, 12 ਕੇਲੇ, 1 ਸੇਰ ਸੇਬ ਡਿਲੀਸ਼ੀਅਸ। ਮੈਂ ਹੈਰਾਨ ਹੋ ਗਿਆ ਵੀ ਉਹ ਕੀ ਆ ਕਿ ਡਿਲੀਸ਼ੀਅਸ ਦਾ ਭਾਵ ਹੁੰਦਾ ਪੋਲੇ ਪੋਲੇ ਸੇਬ, ਜਿਹੜੇ ਚਿੱਥਣੇ ਨਾ ਪੈਣ, ਮੂੰਹ 'ਚ ਪਾਈਏ ਤੇ ਖੁਰਕੇ ਲੰਘ ਜਾਣ। ਝੁੱਡੂ ਸੇਬ ਲੈ ਆਇਆ, ਨਾਲੇ ਲੈ ਆਇਆ ਫੈਣੀਆਂ, ਨਾਲੇ ਲੈ ਆਇਆ ਕੇਲੇ। ਰਾਤ ਨੂੰ ਬੀਬੀ ਨੇ ਸੂਟ ਐਨ ਤਿਆਰ ਕਰਕੇ ਪ੍ਰੈਸ ਕਰਕੇ ਰੱਖ ਲਿਆ ਤੇ ਕਹਿਣ ਲੱਗੀ, "ਸਰਦਾਰ ਜੀ, ਟਾਈਮ ਨਾਲ ਉੱਠਿਆ ਜੇ।" ਕਹਿੰਦਾ, "ਕਿਉਂ?" ਕਹਿਣ ਲੱਗੀ, "ਔਂਤਰੀ ਸਰਕਾਰ ਮਰ ਜਾਏ, ਲਾਈਟ ਨਹੀਂ ਆਉਂਦੀ ਕਈ ਵਾਰਾਂ ਤੇ ਪਾਣੀ ਨਹੀਂ ਆਉਂਦਾ, ਪਾਣੀ ਦੀ ਬਾਲਟੀ ਭਰ ਕੇ ਰੱਖ ਦਿਆ ਜੇ।" ਕਿੱਡੀ ਮੌਜ ਹੈ ਵੀ ਬੀਬੀ ਨੇ ਨਹਾਉਣਾ ਤੇ ਜਿਹੜਾ ਬੰਦਾ ਨਾ ਬਾਲਟੀ ਭਰ ਕੇ ਰੱਖਦਾ ਪਾਣੀ ਦੀ। ਮੈਨੂੰ ਕਹਿੰਦੇ, "ਗਿਆਨੀ ਜੀ ਕਿਉਂ?" ਮੈਂ ਕਿਹਾ, "ਭਾਈ ਉਹਨੇ ਸਾਲ ਦਾ ਬੀਮਾ ਜੋ ਕਰਾਉਣਾ ਹੈ ਤੇ ਬਾਲਟੀ ਭਰਨ ਨਾਲ ਕੀ ਫਰਕ ਪੈ ਗਿਆ ਭਲਾ?" ਫੇਰ ਕੀ ਹੋਇਆ, ਬੀਬੀ ਨੇ ਇਸ਼ਨਾਨ ਪਾਨ ਕੀਤਾ ਤੇ ਉਹਨੂੰ ਕਹਿੰਦੀ ਹੈ ਵੀ ਫੈਣੀਆਂ ਬਾਲ ਦੇ। ਹੁਣ 3 ਪਾ ਫੈਣੀਆਂ ਬਾਲੀਆਂ, ਖੁੱਲ੍ਹੀ ਥਾਲੀ 'ਚ ਪਾਈਆਂ ਤੇ ਬੰਦਾ ਝੱਕਦਾ ਵੀ ਸ਼ਾਇਦ ਕੌਲੀ 'ਚ ਪਾ ਕੇ ਮੈਨੂੰ ਵੀ ਦੇ। ਤੇ ਬੀਬੀ ਕਹਿੰਦੀ ਹੈ, "ਮੇਰਾ ਵਰਤ ਹੈ, ਮੇਰੇ ਵੱਲ ਵੇਖ ਨਾ, ਮੈਂ ਤਾਂ ਮਸਾਂ ਟਾਈਮ ਤੇਰਾ ਸਿਆਪਾ ਕਰਨਾ ਹੈ, ਮੈਨੂੰ ਕੱਲੀ ਨੂੰ ਖਾ ਲੈਣ ਦੇ।" ਹੁਣ ਜਿਹਨੇ 3 ਪਾ ਫੈਣੀਆਂ ਖਾਧੀਆਂ ਹੋਣ, ਸ਼ਾਮ ਤੱਕ ਭੁੱਖ ਨਹੀਂ ਲੱਗਦੀ। ਮੈਂ ਗਾਂ ਰੱਖੀ, ਜੇ ਗਾਂ ਨੂੰ 3 ਪਾ ਫੈਣੀਆਂ ਦੇ, ਸ਼ਾਮ ਨੂੰ ਪੱਠੇ ਨਹੀਂ ਜੇ ਖਾਂਦੀ। ਹੈਰਾਨੀ ਦੀ ਗੱਲ ਜੇ, ਵਰਤ ਹੈ। 12 ਕੇਲੇ ਲਿਆਂਦੇ, 12 ਕੇਲੇ, ਤੇ ਕਹਿਣ ਲੱਗੀ, ਇੱਕ ਤੁਹਾਡਾ, ਇੱਕ ਗੁੱਡੀ ਦਾ, ਇੱਕ ਕਾਕੇ ਦਾ ਤੇ ਨੌ ਮੇਰੇ। ਉਹ ਕਹਿੰਦਾ, "ਭਲੀਏ ਲੋਕੇ, ਨੌ ਤੇਰੇ ਕੱਲੇ ਦੇ?" ਕਹਿਣ ਲੱਗੀ, "ਮੇਰਾ ਵਰਤ ਜੂ ਹੋਇਆ।" ਹੈਰਾਨੀ ਦੀ ਗੱਲ, ਇੱਕ ਸੇਰ ਬੀਬੀ ਸੇਬ ਖਾ ਗਈ, ਨੌ ਕੇਲੇ ਖਾ ਗਈ ਤੇ 3 ਪਾ ਫੈਣੀਆਂ ਖਾ ਗਈ, ਅਜੇ ਵਰਤ ਹੈ। ਮੈਂ ਤੁਹਾਡੇ ਪਿੰਡ ਕਥਾ ਕਰਨ ਆਇਆ, ਪ੍ਰਬੰਧਕਾਂ ਨੂੰ ਬੇਨਤੀ ਕਰਦਾ ਕਿਤੇ ਉਹ ਖੁਰਾਕ ਮੈਨੂੰ ਕਰਾਓ ਤੇ ਭਾਵੇਂ 9 ਵਜੇ ਤੱਕ ਸ਼ਾਮ ਨੂੰ ਕਥਾ ਕਰਾ ਲਓ, 9 ਵਜੇ ਤੱਕ ਬੋਲਾਂਗਾ। 3 ਪਾ ਫੈਣੀਆਂ ਮੈਨੂੰ ਖਵਾ ਦਿਓ ਤੇ ਨੌ ਕੇਲੇ ਖਵਾ ਦਿਓ, ਵੇਖਿਆ ਮੈਂ ਗੜਕਦਾ ਕਿਵੇਂ ਆ। ਉਹ ਰੱਬ ਦਾ ਵਾਸਤਾ ਜੇ, ਸਾਡਾ ਧਰਮ ਨਹੀਂ।